ਹਾਂਜੀ, ਬਹੁਤ ਖੁਸ਼ੀ ਦਾ ਮੌਕਾ ਆ ਔਰ ਪ੍ਰਮਾਤਮਾ ਦਾ ਧੰਨਵਾਦ ਕਰਦਾ। ਰੋਸ਼ਨ ਗਰਾਊਂਡ ਜਿਹੜਾ ਬਹੁਤ ਅਹਿਮ ਸਥਾਨ ਹੈ ਧਾਰਮਿਕ ਤੌਰ ਤੇ, ਸੋਸ਼ਲੀ, ਸਾਰੀਆਂ ਐਕਟੀਵਿਟੀ ਲਈ, ਸ਼ਹਿਰ ਦਾ ਸਭ ਤੋਂ ਬੜਾ ਗਰਾਊਂਡ ਹੈ, ਜਿਹਦੇ ਵਿੱਚ ਲਗਾਤਾਰ ਕੋਈ ਨਾ ਕੋਈ ਚੀਜ਼ ਚੱਲਦੀ ਰਹਿੰਦੀ ਹੈ। ਔਰ ਇਸ ਜਗ੍ਹਾ ਨੂੰ ਅੱਛਾ ਬਣਾਉਣਾ ਪਹਿਲਾ ਕਦਮ ਅਸੀਂ ਆਲਰੇਡੀ ਇਹਦਾ ਕਰ ਚੁੱਕੇ ਸੀ। ਪਹਿਲਾ ਡਰਾਈਵ ਜਿਹੜਾ ਸੀ ਅਸੀਂ ਗੁਰੂ ਰਾਮਦਾਸ ਮਾਰਗ ਦਾ ਡੰਪ ਚੱਕ ਕੇ ਕਲਗੀਧਰ ਮਹਾਰਾਜ ਦੇ ਸਾਹਮਣੇ ਔਰ ਫਿਰ ਰਾਮ ਮੰਦਿਰ ਦੇ ਸਾਹਮਣੇ, ਉਹ ਅਸੀਂ ਉਹਨੂੰ ਗੁਰੂ ਰਾਮਦਾਸ ਮਾਰਗ ਬਣਾ ਚੁੱਕੇ ਸੀ। ਉਹਦੇ ਨਾਲ ਨਾਲ ਅਸੀਂ ਉਸ ਵੇਲੇ ਇਹ ਡਿਜ਼ਾਈਨ ਸਾਰਾ ਇਕੱਠਾ ਲੈ ਲਿਆ ਸੀ, ਕਿਉਂਕਿ ਉਸ ਉਹ ਕੋਰੀਡੋਰ ਸਾਡਾ ਤਕਰੀਬਨ ਅੱਸੀ ਫੁੱਟ ਦਾ ਕੋਰੀਡੋਰ ਆ, ਸ਼ਹਿਰ ਦਾ ਸਭ ਤੋਂ ਬੜਾ, ਸਭ ਤੋਂ ਖੂਬਸੂਰਤ, ਉਹਨੂੰ ਬਣਾ ਚੁੱਕੇ ਸੀ। ਉਹਦੇ ਨਾਲ ਨਾਲ ਇਸ ਗਲਿਆਰੇ ਨੂੰ ਸਭ ਤੋਂ ਸੁੰਦਰ ਬਣਾਉਣ ਦੇ ਲਈ ਅਸੀਂ ਉਸੇ ਵੇਲੇ ਡਿਜ਼ਾਈਨ ਕਰਾ ਲਿਆ ਸੀ। ਅੱਜ ਇਹਨੂੰ ਨਵੀਂ ਸਾਰੀ ਚਾਰ ਦੀਵਾਰੀ ਔਰ ਨਵਾਂ ਇਹਦਾ ਲਾਈਟਿੰਗ ਔਰ ਨਵਾਂ ਟਰੈਕ ਅੰਦਰ ਘੁੰਮਣ ਦੇ ਲਈ, ਤਾਂ ਕਿ ਲੋਕ ਐਨ ਹੈਲਥ ਵਾਈਜ਼ ਇੱਥੇ ਸੈਰ ਕਰ ਸਕਣ। ਉਹ ਜਿਹੜਾ ਟਰੈਕ ਹੈ, ਉਹਦੇ ਜਿਹੜਾ ਕੋਈ ਧਾਰਮਿਕ ਪ੍ਰੋਗਰਾਮ ਵੀ ਕੱਲ੍ਹ ਹੋਊਗਾ, ਉਹਦੇ ਅੰਦਰ ਅੰਦਰ ਹੀ ਹੋਏਗਾ। ਉਹ ਜਗ੍ਹਾ ਅਸੀਂ ਅਲਾਟ ਕਰਾਂਗੇ ਅਲੱਗ, ਔਰ ਗ੍ਰੀਨਰੀ ਚਾਰੋਂ ਤਰਫ ਮਤਲਬ ਅਲੱਗ ਨਜ਼ਰ ਆਏਗਾ ਬਿਲਕੁਲ। ਅੱਜ ਕੋਰੀਡੋਰ ਤੁਹਾਨੂੰ ਅਲੱਗ-ਅਲੱਗ ਨਜ਼ਰ ਆਏਗਾ ਔਰ ਅੰਦਰ ਇੱਕ ਅੱਛਾ ਯੂਰੀਨਲ ਔਰ ਇੱਕ ਬਣਾ ਕੇ ਦੇਵਾਂਗੇ, ਤਾਂ ਕਿ ਕੋਈ ਬੰਦਾ ਸੈਰ ਕਰਨ ਆਉਂਦਾ, ਕੋਈ ਹੋਰ ਸੋਸ਼ਲ ਪ੍ਰੋਗਰਾਮ ਹੈ, ਉਹ ਵੀ ਸਾਫ਼ ਸੁਥਰੇ ਢੰਗ ਦੇ ਨਾਲ ਉੱਥੇ ਹੋ ਸਕੇ।
ਸਰ, ਕਿੰਨੇ ਲੱਖ ਦਾ ਪ੍ਰੋਜੈਕਟ ਹੈ ਜੀ ਇਹ?
ਇਹ ਤਕਰੀਬਨ ਪਹਿਲਾਂ ਸੰਤਾਲੀ ਲੱਖ ਦੇ ਲਾਗਤ ਨਾਲ ਇਹਨੂੰ ਕਰਨ ਜਾ ਰਹੇ ਹਾਂ। ਤਕਰੀਬਨ ਉਹ ਪ੍ਰੋਜੈਕਟ ਅਸੀਂ ਸੱਤਰ ਅੱਸੀ ਲੱਖ ਦੀ ਲਾਗਤ ਨਾਲ ਪਹਿਲਾਂ ਅਸੀਂ ਕਰ ਚੁੱਕੇ ਹਾਂ। ਉਹ ਅਸੀਂ ਸੀਐਸਆਰ ਫੰਡਿੰਗ ਚੋਂ ਵੀ ਕਰਾਇਆ ਸਾਰਿਆਂ ਕੋਲੋਂ। ਉਹ 'ਚ ਅਸੀਂ ਕੰਪਨੀਆਂ ਨੂੰ ਪਾਰਟ ਬਣਾਇਆ, ਕੋਕਾ ਕੋਲਾ ਵਗੈਰਾ ਸਾਰਿਆਂ ਨੂੰ ਨਾਲ ਲਿਆ। ਔਰ ਇਹਦੇ ਵਿੱਚ ਅਸੀਂ ਕਿਉਂਕਿ ਕਾਰਪੋਰੇਸ਼ਨ ਕੰਮ ਕਰ ਰਹੀ ਆ, ਇਹਨੂੰ ਅਗਰ ਹੋਰ ਵੀ ਸਾਨੂੰ ਫੰਡਿੰਗ ਦੀ ਕੱਲ੍ਹ ਨੂੰ ਲੋੜ ਪਏਗੀ, ਪਹਿਲਾਂ ਤਾਂ ਇਸ ਇਹ ਪ੍ਰੋਜੈਕਟ ਦਾ ਸਾਡਾ ਅਹਿਮ ਡਰਾਇੰਗ ਤਿਆਰ ਹੈ, ਅਗਰ ਕੋਈ ਘਟਦਾ ਵਾਧਾ ਦੋ ਚਾਰ ਪੰਜ ਲੱਖ ਦਾ ਫਰਕ ਪੈਂਦਾ, ਉਹਨੂੰ ਵੀ ਪੂਰਨ ਕਰਾਂਗੇ।
ਸਰ, ਕਿੰਨਾ ਟਾਈਮ, ਐਸਟੀਮੇਟਡ ਟਾਈਮ ਕਿੰਨਾ ਜੀ ਇਹਦਾ?
ਇਹਦਾ ਐਸਟੀਮੇਟਡ ਟਾਈਮ ਅਸੀਂ ਠੇਕੇਦਾਰ ਨੂੰ ਵੱਧ ਤੋਂ ਵੱਧ ਚਾਰ ਤੋਂ ਪੰਜ ਮਹੀਨੇ ਦੇ ਕੇ ਚੱਲਾਂਗੇ।
ਸਰ, ਗਰਾਊਂਡ ਬਿਜ਼ੀ ਰਹਿੰਦਾ ਕਿ ਧਾਰਮਿਕ ਪ੍ਰੋਗਰਾਮ, ਰਾਜਨੀਤਿਕ ਪ੍ਰੋਗਰਾਮਾਂ ਲਈ ਉਹਦੇ
ਅਸੀਂ ਓਨਾ ਚਿਰ ਕੋਈ ਇੱਥੇ ਧਾਰਮਿਕ ਪ੍ਰੋਗਰਾਮ ਨਹੀਂ ਬੁੱਕ ਹੋਏਗਾ ਜਿੰਨਾ ਕਿ ਸਾਡਾ ਇਹ ਡਿਜ਼ਾਈਨ ਨਹੀਂ ਪੂਰਾ ਹੋਏਗਾ, ਔਰ ਤੁਰੰਤ ਜਿਹੜਾ ਹੈ ਲਿਖ ਕੇ ਦੇਵਾਂਗੇ ਕਾਰਪੋਰੇਸ਼ਨ ਨਾਲ ਚਿਰ ਕੋਈ ਵੀ ਧਾਰਮਿਕ ਪ੍ਰੋਗਰਾਮ ਹੈ ਕਿਤੇ ਹੋਰ ਹੋਏਗਾ ਜਾ ਕੇ, ਇੱਥੇ ਨਹੀਂ ਹੋਏਗਾ, ਨਹੀਂ ਤਾਂ ਕੰਸਟਰਕਸ਼ਨ ਨਹੀਂ ਠੀਕ ਹੋ ਸਕਦੀ ਹੈ। ਇਸ ਇਸ ਇਲਾਕੇ ਨੂੰ ਬਹੁਤ ਅਲੱਗ-ਅਲੱਗ ਬਿਲਕੁਲ ਖੂਬਸੂਰਤ ਇਲਾਕਾ ਦੇਵਾਂਗੇ ਬਣਾ ਕੇ।
ਔਰ ਇੰਪੋਰਟੈਂਟ ਗੱਲ ਸੀ, ਇਹ ਜਿਹੜਾ ਰੋਸ਼ਨ ਗਰਾਊਂਡ ਦਾ ਨਾਂ ਸੀਗਾ, ਇਹ ਇੱਕ ਸਾਡੇ ਮਨੂ ਨੇ ਦੱਸਿਆ ਵੀ ਸ਼ਾਇਦ ਪਾਇਲਟ ਸੀਗੇ ਕੈਪਟਨ ਰੋਸ਼ਨ ਲਾਲ ਜੀ, ਜਾਂ ਏਅਰ ਫੋਰਸ ਚੋਂ ਸੀਗੇ ਜਾਂ ਘਰ, ਮੈਨੂੰ ਆਈਡੀਆ ਉਹਨਾਂ ਦਾ ਪੂਰਾ, ਲੇਕਿਨ ਉਹਨਾਂ ਦਾ ਕੋਈ ਬੰਦੇ ਆਏ ਸੀਗੇ, ਉਹਨਾਂ ਦੀ ਵਾਰ ਹਿਸਟਰੀ ਇਹਨਾਂ ਜੋੜੀਓ, ਉਹਨਾਂ ਦੇ ਨਾਂ ਦੇ ਉੱਤੇ ਇਹ ਡ- ਜਿਹੜੀ ਜਗ੍ਹਾ ਹੈ ਉਸ ਵੇਲੇ ਅਲਾਟ ਹੋਈ ਸੀ। ਉਹ ਕੋ ਕਾਰਪੋਰੇਸ਼ਨ ਆ ਉਸ ਵੇਲੇ ਕਮੇਟੀ ਹੋਣੀ ਅੱਜ ਤੋਂ ਪੰਜਾਹ ਸਾਲ ਪਹਿਲਾਂ, ਤੇ ਐਮਓਯੂ ਵੀ ਕੋ ਸਾਈਨ ਹੋਇਆ ਸੀ, ਜਿਸ 'ਚ ਅਸੀਂ ਉਸ ਦਿਨ ਆਰਮੀ ਦੇ ਆਫੀਸਰਸ ਨੂੰ ਵੀ ਇਨਵਾਈਟ ਕਰਾਂਗੇ, ਉਹਨਾਂ ਦੇ ਪਰਿਵਾਰ ਨੂੰ ਇਨਵਾਈਟ ਕਰਾਂਗੇ, ਤਾਂ ਕਿ ਉਹ ਵੀ ਜਿਹੜਾ ਹੈ ਪਰਿਵਾਰ ਆਨਰ ਫੀਲ ਕਰ ਸਕੇ। ਉਸ ਤੋਂ ਪਹਿਲਾਂ ਉਹਨਾਂ ਦਾ ਉੱਥੇ ਪੱਥਰ ਵਗੈਰਾ ਵੀ ਲੱਗਾ ਸੀਗਾ, ਲੇਕਿਨ ਉਹ ਪੱਥਰ ਵਗੈਰਾ ਉਸ ਵੇਲੇ ਜਦੋਂ ਕਿਤੇ ਹੋਇਆ ਹੋਣਾ ਕੰਮ ਰੈਨੋਵੇਸ਼ਨ, ਉਹਦੇ ਵਿੱਚ ਕਿਤੇ ਚਲਾ ਗਿਆ। ਲੇਕਿਨ ਅਸੀਂ ਉਹਨਾਂ ਦੀ ਸਾਰੀ ਵਾਰ ਹਿਸਟਰੀ, ਉਹਨਾਂ ਦੀ ਲਾਈਫ ਹਿਸਟਰੀ ਇੱਥੇ ਲਿਖ ਕੇ ਬਹੁਤ ਅੱਛੇ ਤਰੀਕੇ ਦੇ ਨਾਲ ਸਟੀਲ 'ਚ ਜਿਹੜਾ ਬੰਦਾ ਇੱਥੋਂ ਕਿਤੇ ਐਂਟਰ ਕਰੇਗਾ, ਉਹਨੂੰ ਪਹਿਲਾਂ ਉਹਨਾਂ ਦੀ ਲਾਈਫ ਹਿਸਟਰੀ ਪੜ੍ਹਨ ਦਾ ਮੌਕਾ ਮਿਲੇਗਾ। ਉਹਨਾਂ ਨੂੰ Dedicate ਕਰਾਂਗੇ। ਇਹ ਜਿਹੜਾ ਪਾਰਕ ਹੈ, ਅਸੀਂ ਉਹਨਾਂ ਨੂੰ ਸਮਰਪਿਤ ਕਰਾਂਗੇ, ਕੈਪਟਨ ਰੋਸ਼ਨ ਲਾਲ ਜੀ ਨੂੰ। ਜੋ ਵੀ ਉਹਨਾਂ ਦਾ ਮੈਂ ਪੂਰੀ ਹਿਸਟਰੀ ਉਹਨਾਂ ਦੀ ਮੰਗਣ ਲੱਗਾ ਮੈਂ, ਔਰ ਉਹਨਾਂ ਨੂੰ ਸ- ਸਮਰਪਿਤ ਕਰਾਂਗੇ।